ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer science, ਜਮਾਤ ਨੋਵੀਂ ਪਾਠ-1 ਨੈੱਟਵਰਕਿੰਗ ਵਿੱਚ ਇਸ ਪਾਠ ਦੇ ਬਹੁ-ਵਿਕਲਪੀ ਪ੍ਰਸ਼ਨ, ਸਹੀ ਜਾਂ ਗਲਤ ਅਤੇ ਪੂਰੇ ਰੂਪ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਵੀਡੀਓ ਹੈ, ਇਹ ਬਿਲਕੁਲ ਨਵੇਂ ਸਿਲੇਬਸ ਦੇ ਅਕੋਰਡਿੰਗਲੀ ਤਿਆਰ ਕੀਤੀ ਗਈ ਹੈ ਤੇ ਨੈੱਟਵਰਕਿੰਗ ਨੂੰ computer network ਜਾਂ ਨੈਟਵਰਕ ਵੀ ਕਿਹਾ ਜਾਂਦਾ ਹੈ। ਜਦੋਂ ਅਸੀਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਦੇ ਹਾਂ ਤਾਂ ਉਸ ਨੂੰ ਨੈੱਟਵਰਕਿੰਗ ਜਾਂ computer network ਕਿਹਾ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਬਹੁ-ਵਿਕਲਪੀ ਪ੍ਰਸ਼ਨ ਮੀਨਸ MCQ। Number 1, dash ਦੋ ਜਾਂ ਵਧੇਰੇ ਕੰਪਿਊਟਰਾਂ ਦਾ ਸਮੂਹ ਹੁੰਦਾ ਹੈ ਜੋ ਸਰੋਤਾਂ ਜਿਵੇਂ ਕਿ ਪ੍ਰਿੰਟਰਸ, ਫਾਈਲਾਂ ਆਦਿ ਨੂੰ ਸ਼ੇਅਰ ਕਰਨ ਲਈ ਆਪਸ ਵਿੱਚ ਜੁੜੇ ਹੁੰਦੇ ਹਨ। ਇਸ ਦੇ ਆਪਸ਼ਨ ਨੇ ਨੈਟਵਰਕ, ਇੰਟਰਨੈਟ, ਵਾਇਰਲੈਸ ਜਾਂ topology. ਤੇ ਇਸ ਦਾ ਸਹੀ ਆਨਸਰ ਹੈ ਨੈਟਵਰਕ। ਤੇ ਨੈਟਵਰਕ ਦੀ ਡੈਫੀਨੇਸ਼ਨ ਫਿਰ ਕੀ ਹੋਈ? ਨੈਟਵਰਕ ਦੋ ਜਾਂ ਵਧੇਰੇ ਕੰਪਿਊਟਰਾਂ ਦਾ ਸਮੂਹ ਹੁੰਦਾ ਹੈ ਜੋ ਸਰੋਤਾਂ ਜਿਵੇਂ ਕਿ ਪ੍ਰਿੰਟਰਸ, ਫਾਈਲਾਂ ਆਦਿ ਨੂੰ ਸ਼ੇਅਰ ਕਰਨ ਲਈ ਆਪਸ ਵਿੱਚ ਜੁੜੇ ਹੁੰਦੇ ਹਨ। ਤੇ ਜਿਹੜਾ ਨੈਟਵਰਕ ਹੈ, ਕੁਝ ਇਸ ਤਰ੍ਹਾਂ ਹੋ ਸਕਦਾ ਹੈ ਕਿ ਜਦੋਂ ਕਾਫੀ ਜ਼ਿਆਦਾ ਕੰਪਿਊਟਰ ਆਪਸ ਵਿੱਚ ਰਿਸੋਰਸਿਸ ਦੇ ਸਾਂਝ ਲਈ ਜਾਂ ਸਰੋਤਾਂ ਦੀ ਸਾਂਝ ਲਈ ਜੋੜੇ ਜਾਂਦੇ ਨੇ ਤਾਂ ਉਸ ਨੂੰ ਨੈਟਵਰਕ ਜਾਂ computer network ਕਿਹਾ ਜਾਂਦਾ ਹੈ। ਨੰਬਰ 2, ਹੇਠ ਲਿਖਿਆਂ ਵਿੱਚੋਂ ਸਭ ਤੋਂ ਛੋਟਾ ਨੈਟਵਰਕ ਕਿਹੜਾ ਹੁੰਦਾ ਹੈ? ਇਸ ਦੇ ਆਪਸ਼ਨ ਨੇ ਮੈਨ, ਵੈਨ, ਲੈਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਮੈਨ ਦਾ ਮਤਲਬ ਹੁੰਦਾ ਮੈਟਰੋਪੋਲੀਟਨ ਏਰੀਆ ਨੈਟਵਰਕ, ਇਹ ਇੱਕ ਸ਼ਹਿਰ 'ਚ ਫੈਲਿਆ ਹੁੰਦਾ ਹੈ। ਵੈਨ, ਵਾਈਡ ਏਰੀਆ ਨੈਟਵਰਕ, ਇਹ ਪੂਰੇ ਦੇਸ਼ ਜਾਂ ਕਈ ਦੇਸ਼ਾਂ ਵਿੱਚ ਫੈਲਿਆ ਹੁੰਦਾ ਹੈ। ਈੜੀ ਆਪਸ਼ਨ ਹੈ ਲੈਨ, ਲੋਕਲ ਏਰੀਆ ਨੈਟਵਰਕ, ਇਹ ਇੱਕ ਸਕੂਲ ਦੀ ਕੰਪਿਊਟਰ ਲੈਬ, ਕਿਸੇ ਆਫਿਸ ਜਾਂ ਕਿਸੇ ਇਮਾਰਤ ਵਿੱਚ ਫੈਲਿਆ ਹੁੰਦਾ ਹੈ। ਤਾਂ ਇਸ ਦਾ ਸਹੀ ਆਨਸਰ ਹੋਇਆ ਲੈਨ, ਕਿ ਲੋਕਲ ਏਰੀਆ ਨੈਟਵਰਕ ਜਾਂ ਲੈਨ ਹੈ, ਇਹ ਸਭ ਤੋਂ ਛੋਟਾ ਨੈਟਵਰਕ ਹੈ ਜਿਹੜਾ ਇੱਕ ਬਿਲਡਿੰਗ ਦੇ ਵਿੱਚ ਜਾਂ ਸਕੂਲ ਦੀ ਕੰਪਿਊਟਰ ਲੈਬ 'ਚ ਫੈਲਿਆ ਹੁੰਦਾ ਹੈ ਤੇ ਇਸ ਦਾ ਜਿਹੜਾ ਖੇਤਰ ਹੈ ਉਹ ਵੱਧ ਤੋਂ ਵੱਧ 1 ਕਿਲੋਮੀਟਰ ਹੁੰਦਾ ਹੈ। ਤੇ ਲੈਨ ਦਾ ਨੈਟਵਰਕ ਜਿਹੜਾ ਡਾਇਗਰਾਮ ਹੈ, ਕੁਝ ਇਸ ਤਰ੍ਹਾਂ ਦਾ ਬਣਾ ਤੁਸੀਂ ਸਕਦੇ ਹੋ। ਨੰਬਰ 3, ਡੈਸ਼ ਇੱਕ ਉਪਕਰਨ ਜਾਂ ਜੰਤਰ ਹੈ ਜੋ ਤੁਹਾਨੂੰ ਕਈ ਕੰਪਿਊਟਰਾਂ ਨੂੰ ਇੱਕ ਨੈਟਵਰਕ ਉਪਕਰਨ ਨਾਲ ਜੋੜਨ ਦੀ ਆਗਿਆ ਦਿੰਦਾ ਹੈ।
ਇਸ ਦੇ ਆਪਸ਼ਨ ਨੇ ਹੱਬ, ਬੱਸ, ਰਿੰਗ ਜਾਂ ਸਟਾਰ। ਤੇ ਇਸ ਦਾ ਸਹੀ ਆਨਸਰ ਹੈ ਹੱਬ। ਹੱਬ ਬਾਰੇ ਦੱਸਣਾ ਚਾਹਾਂਗਾ ਕਿ ਹੱਬ ਇੱਕ ਨੈਟਵਰਕ ਯੰਤਰ ਹੈ ਜਿਹੜਾ computer network ਬਣਾਉਣ ਦੇ ਕੰਮ ਆਉਂਦਾ ਹੈ। ਇਹਦੇ ਵਿੱਚ ਅਸੀਂ ਕੀ ਹੈ, ਵੱਖ-ਵੱਖ ਕੰਪਿਊਟਰ ਜਿਹੜੇ ਹੈ ਉਹ ਨੈਟਵਰਕ ਵਿੱਚ ਆਸਾਨੀ ਨਾਲ ਜੋੜ ਸਕਦੇ ਹਾਂ। ਬਿਨਾਂ ਹੱਬ ਤੋਂ ਨੈਟਵਰਕ ਪੋਸੀਬਲ ਨਹੀਂ ਹੈ। ਇਹ ਤੁਸੀਂ ਨੀਚੇ ਹੱਬ ਦਾ ਡਾਇਗਰਾਮ ਦੇਖ ਰਹੇ ਹੋ। ਹੱਬ ਦੇ ਪਿੱਛੇ ਪੋਰਟਸ ਬਣੀਆਂ ਹੋਈਆਂ, ਜਿੰਨੀਆਂ ਪੋਰਟਸ ਹੈ ਉਹਦੇ ਨਾਲ ਅਸੀਂ ਨੰਬਰ ਆਫ ਡਿਵਾਈਸਿਸ ਜਾਂ ਕੰਪਿਊਟਰ ਜਿਹੜੇ ਹੈ ਉਹ ਅਟੈਚ ਕਰ ਸਕਦੇ ਹਾਂ। ਨੰਬਰ 4, ਡੈਸ਼ ਨੈਟਵਰਕ topology ਵਿੱਚ ਇੱਕ ਸਿੰਗਲ ਬੈਕਬੋਨ ਕੇਬਲ ਸਾਰੇ ਉਪਕਰਨਾਂ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ। ਨੈਟਵਰਕ topology ਦਾ ਮਤਲਬ ਹੁੰਦਾ ਲੇਆਊਟ ਆਫ ਨੈਟਵਰਕ, ਕਿ ਨੈਟਵਰਕ ਵਿੱਚ ਕੰਪਿਊਟਰ ਕਿਸ ਤਰੀਕੇ ਨਾਲ, ਕਿਸ ਢੰਗ ਨਾਲ ਆਪਸ ਵਿੱਚ ਜੁੜੇ ਨੇ। ਤੇ ਆਪਸ਼ਨ ਨੇ ਬੱਸ, ਟਰੀ, ਮੈਸ਼ ਜਾਂ ਸਟਾਰ। ਤੇ ਇਸ ਦਾ ਸਹੀ ਆਨਸਰ ਹੈ ਕਿ ਬੱਸ। ਇਹ ਬੱਸ ਨੈਟਵਰਕ topology ਵਿੱਚ ਇੱਕ ਸਿੰਗਲ ਬੈਕਬੋਨ ਕੇਬਲ ਸਾਰੇ ਉਪਕਰਨਾਂ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ। ਤੇ ਬੱਸ topology ਕੁਝ ਇਸ ਤਰ੍ਹਾਂ ਦੀ ਹੁੰਦੀ ਹੈ, ਨੀਚੇ ਤੁਸੀਂ ਦੇਖ ਰਹੇ ਹੋ। ਇਹ 'ਚ ਇੱਕ ਸਾਂਝੀ ਕੇਬਲ ਹੈ ਜਿਹਦੇ ਨਾਲ ਸਾਰੇ ਕੰਪਿਊਟਰ ਜੋੜੇ ਗਏ ਨੇ ਤੇ ਇਸ ਸਾਂਝੀ ਕੇਬਲ ਨੂੰ ਸਿੰਗਲ ਬੈਕਬੋਨ ਕੇਬਲ ਕਿਹਾ ਜਾਂਦਾ ਹੈ। ਨੰਬਰ 5, ਡੈਸ਼ ਜਾਣਕਾਰੀ ਤਿਆਰ ਕਰਦਾ ਹੈ ਅਤੇ ਭੇਜਦਾ ਹੈ। ਇਸ ਦੇ ਆਪਸ਼ਨ ਨੇ ਪ੍ਰੋਟੋਕੋਲ, ਰਿਸੀਵਰ, ਸੈਂਡਰ ਜਾਂ ਹੱਬ। ਤਾਂ ਇਸ ਦਾ ਸਹੀ ਆਨਸਰ ਹੈ ਸੈਂਡਰ। ਕਿ ਸੈਂਡਰ ਜਾਣਕਾਰੀ ਤਿਆਰ ਕਰਦਾ ਹੈ ਅਤੇ ਭੇਜਦਾ ਹੈ। ਮੰਨ ਲਓ ਤੁਸੀਂ WhatsApp ਤੇ ਹੀ ਮੰਨ ਲਓ ਕੰਮ ਕਰ ਰਹੇ ਹੋ, WhatsApp ਤੇ ਤੁਸੀਂ ਕੋਈ ਮੈਸੇਜ ਟਾਈਪ ਕੀਤਾ, ਤੁਸੀਂ ਅੱਗੇ ਭੇਜ ਦਿੱਤਾ, ਤੁਸੀਂ ਕੌਣ ਹੋਏ? ਸੈਂਡਰ। ਤੇ ਜਿਸ ਨੇ ਮੈਸੇਜ ਪੜ੍ਹਿਆ ਉਹ ਕੌਣ ਹੈ? ਰਿਸੀਵਰ। ਇਸੇ ਤਰ੍ਹਾਂ computer network ਦੇ ਵਿੱਚ ਜਿਹੜਾ ਕੰਪਿਊਟਰ ਮੈਸੇਜ ਭੇਜ ਰਿਹਾ ਉਹ ਸੈਂਡਰ ਹੈ, ਜਿਹੜਾ ਪ੍ਰਾਪਤ ਕਰ ਰਿਹਾ ਉਹ ਕੌਣ ਹੈ? ਰਿਸੀਵਰ। ਅੱਗੇ ਹੈ ਸਹੀ ਗਲਤ। ਨੰਬਰ 1, ਅਸੀਂ ਨੈਟਵਰਕ ਉਪਕਰਨਾਂ ਵਿੱਚ ਹਾਰਡਵੇਅਰ ਜਾਂ ਸੌਫਟਵੇਅਰ ਨੂੰ ਸ਼ੇਅਰ ਨਹੀਂ ਕਰ ਸਕਦੇ। ਇਹ ਬਿਲਕੁਲ ਗਲਤ ਹੈ, ਜਦਕਿ ਨੈਟਵਰਕ ਉਪਕਰਨਾਂ ਵਿੱਚ ਅਸੀਂ ਹਾਰਡਵੇਅਰ ਅਤੇ ਸੌਫਟਵੇਅਰ ਨੂੰ ਆਸਾਨੀ ਨਾਲ ਸ਼ੇਅਰ ਕਰ ਸਕਦੇ ਹਾਂ। ਨੰਬਰ 2, ਲੈਨ ਇੱਕ ਵਿਸ਼ਾਲ ਭੂਗੋਲਿਕ ਖੇਤਰ ਨੂੰ ਕਵਰ ਕਰਦਾ ਹੈ। ਲੈਨ ਹੁੰਦਾ ਲੋਕਲ ਏਰੀਆ ਨੈਟਵਰਕ। ਜਿਹੜਾ ਲੈਨ ਹੈ ਉਹ ਬਹੁਤ ਹੀ ਘੱਟ ਖੇਤਰ ਦੇ ਵਿੱਚ ਕਵਰ ਕਰਦਾ ਹੈ, ਜਿਵੇਂ ਕਿ 1 ਕਿਲੋਮੀਟਰ ਦੇ ਖੇਤਰ 'ਚ ਵੱਧ ਤੋਂ ਵੱਧ। ਇਸ ਲਈ ਇਹ ਵੀ ਗਲਤ ਹੈ ਕਿ ਲੈਨ ਜਿਹੜਾ ਹੈ ਉਹ ਘੱਟ ਖੇਤਰ ਨੂੰ ਕਵਰ ਕਰਦਾ ਹੈ ਤੇ ਵਿਸ਼ਾਲ ਖੇਤਰ ਨੂੰ ਕੌਣ ਕਵਰ ਕਰਦਾ ਹੈ? ਵੈਨ। ਨੰਬਰ 3, ਫੁੱਲ ਡੁਪਲੈਕਸ ਵਿੱਚ ਜਾਣਕਾਰੀ ਦੋਵਾਂ ਦਿਸ਼ਾਵਾਂ ਵਿੱਚ ਪ੍ਰਸਾਰਿਤ ਕੀਤੀ ਜਾ ਸਕਦੀ ਹੈ। ਫੁੱਲ ਡੁਪਲੈਕਸ ਇੱਕ ਡਾਟਾ ਟਰਾਂਸਮਿਸ਼ਨ ਮੋਡ ਹੈ, ਡਾਟਾ ਨੂੰ ਭੇਜਣ ਦਾ ਤਰੀਕਾ ਹੈ। ਇਹਦੇ ਵਿੱਚ ਜਿਹੜੀ ਸੂਚਨਾ ਹੈ ਉਹ ਦੋਨਾਂ ਦਿਸ਼ਾਵਾਂ ਵਿੱਚ ਭੇਜੀ ਜਾ ਸਕਦੀ ਹੈ। ਜਿਵੇਂ ਅਸੀਂ ਫੋਨ ਤੇ ਗੱਲ ਕਰਦੇ ਹਾਂ, ਮੋਬਾਈਲ ਤੇ ਗੱਲ ਕਰਦੇ ਹਾਂ, ਦੋਨੋਂ ਆਪਸ 'ਚ ਪੈਰਲਲ 'ਚ ਗੱਲ ਕਰ ਸਕਦੇ ਹਾਂ, ਤਾਂ ਉਹਨੂੰ ਬੋਲਦੇ ਫੁੱਲ ਡੁਪਲੈਕਸ।
ਨੰਬਰ 4, ਪ੍ਰੋਟੋਕੋਲ ਨਿਯਮਾਂ ਦਾ ਸਮੂਹ ਹੁੰਦਾ ਹੈ ਜਿਸ ਦੁਆਰਾ ਨੋਡਸ ਦੇ ਵਿਚਕਾਰ ਡਾਟਾ ਦਾ ਸੰਚਾਰ ਹੁੰਦਾ ਹੈ। ਇੱਥੇ ਜਿਹੜਾ ਨੋਡਸ ਵਰਡ ਆਇਆ ਹੈ ਤੇ ਨੋਡਸ ਵਰਡ ਜਿਹੜਾ ਹੈ ਉਹ ਕੰਪਿਊਟਰ ਲਈ ਵਰਤਿਆ ਜਾਂਦਾ ਹੈ। ਕਿੱਥੇ ਵਰਤਿਆ ਜਾਂਦਾ ਹੈ? ਕੰਪਿਊਟਰ ਲਈ। ਜਦੋਂ ਅਸੀਂ ਨੈਟਵਰਕ ਵਿੱਚ ਕਿਸੇ ਕੰਪਿਊਟਰ ਦੀ ਗੱਲ ਕਰਦੇ ਹਾਂ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਨੋਡ। ਤੇ ਨੈਟਵਰਕ 'ਚ ਦੋ ਤਰ੍ਹਾਂ ਦੇ ਕੰਪਿਊਟਰ ਹੁੰਦੇ ਨੇ, ਇੱਕ ਹੁੰਦਾ ਸਰਵਰ, ਇੱਕ ਹੁੰਦਾ ਨੋਡ। ਸਰਵਰ ਮੁੱਖ ਕੰਪਿਊਟਰ ਹੁੰਦਾ ਤੇ ਬਾਕੀ ਮੁੱਖ ਕੰਪਿਊਟਰ ਤੋਂ ਇਲਾਵਾ ਜਿਹੜੇ computer ਨੈਟਵਰਕ ਵਿੱਚ ਜੋੜੇ ਜਾਂਦੇ ਨੇ ਉਹਨਾਂ ਨੂੰ ਨੋਡਸ ਕਿਹਾ ਜਾਂਦਾ ਹੈ। ਤੇ ਇਹ ਬਿਲਕੁਲ ਸਹੀ ਹੈ ਕਿ ਪ੍ਰੋਟੋਕੋਲ ਕੀ ਨੇ, ਇਹ 'ਚ ਰੂਲਸ ਹੁੰਦੇ ਹੈ ਜਿਹਦੇ ਨਾਲ ਨੈਟਵਰਕ ਦੇ ਵਿੱਚ ਜਿਹੜੇ ਕੰਪਿਊਟਰ ਹੈ ਆਪਸ 'ਚ ਸੰਚਾਰ ਕਰਦੇ ਨੇ। ਜਿਹੜੇ ਪ੍ਰੋਟੋਕੋਲਸ ਹੈ ਇਹ ਇੰਟਰਨੈਟ 'ਚ ਵੀ ਵਰਤੇ ਜਾਂਦੇ ਨੇ, ਜਿਵੇਂ ਕਿ HTTP hyper text transfer protocol, FTP file transfer protocol, SMTP simple mail transfer protocol, POP post office protocol. Means ਕਿ ਜਿਹੜੇ ਪ੍ਰੋਟੋਕੋਲ ਨੇ ਇਹ ਕੀ ਹੈ? ਨਿਯਮਾਂ ਦਾ ਸਮੂਹ ਹੁੰਦਾ ਹੈ। ਅੱਗੇ ਹੈ, ਹੇਠਾਂ ਦਿੱਤੇ HTML tags ਦੇ ਪੂਰੇ ਰੂਪ ਲਿਖੋ, ਮੀਨਸ Full Forms. Number 1, LAN। LAN ਦੀ ਫੁੱਲ ਫਾਰਮ ਹੁੰਦੀ ਹੈ ਲੋਕਲ ਏਰੀਆ ਨੈਟਵਰਕ। ਪਹਿਲਾਂ ਵੀ ਦੱਸਿਆ ਕਿ ਜਿਹੜਾ ਸਾਡੇ ਮੰਨ ਲਓ ਸਕੂਲ ਦੀ ਕੰਪਿਊਟਰ ਲੈਬ ਹੈ, ਉਹਦੇ 'ਚ ਆਪਾਂ ਜਿਹੜਾ ਨੈਟਵਰਕ ਬਣਾਇਆ ਦਾ ਉਹ ਕੀ ਹੈਗਾ? LAN। Number 2, ਮੈਨ। ਮੈਨ ਦਾ ਮਤਲਬ ਹੁੰਦਾ ਹੈ ਮੈਟਰੋਪੋਲੀਟਨ ਏਰੀਆ ਨੈਟਵਰਕ। ਮੀਨਸ ਕਿ ਜਿਹੜਾ ਨੈਟਵਰਕ ਇੱਕ ਸ਼ਹਿਰ ਦੇ ਵਿੱਚ ਫੈਲਿਆ ਹੋਇਆ ਹੈ ਉਸ ਨੂੰ ਮੈਟਰੋਪੋਲੀਟਨ ਜਾਂ ਮੈਨ ਕਿਹਾ ਜਾਂਦਾ ਹੈ। ਜਿਵੇਂ ਫਾਸਟਵੇ ਕੇਬਲ ਮੰਨ ਲਓ ਤੁਹਾਡੇ ਸ਼ਹਿਰ 'ਚ ਲੱਗੀ ਹੋਈ ਹੈ, ਜਿਹਦੇ 'ਚ ਲੋਕਲ ਚੈਨਲ ਚੱਲਦੇ ਨੇ, ਉਸ ਨੂੰ ਅਸੀਂ ਮੈਨ ਕਹਿ ਸਕਦੇ ਹਾਂ। ਨੰਬਰ 3, ਵੈਨ। ਵੈਨ ਦਾ ਮਤਲਬ ਹੁੰਦਾ ਵਾਈਡ ਏਰੀਆ ਨੈਟਵਰਕ, ਕਿ ਜਿਹੜਾ ਨੈਟਵਰਕ ਪੂਰੇ ਦੇਸ਼ ਵਿੱਚ ਜਾਂ ਪੂਰੀ ਦੁਨੀਆ ਵਿੱਚ ਫੈਲਿਆ ਹੋਵੇ ਉਸ ਨੂੰ ਵੈਨ ਕਿਹਾ ਜਾਂਦਾ ਹੈ, ਜਿਵੇਂ ਕਿ ਇੰਟਰਨੈਟ। ਨੰਬਰ 4, ਪੈਨ। ਪੈਨ ਹੁੰਦਾ ਪਰਸਨਲ ਏਰੀਆ ਨੈਟਵਰਕ। ਮੰਨ ਲਓ ਅਸੀਂ ਆਪਣਾ ਕੋਈ ਪਰਸਨਲ ਨੈਟਵਰਕ ਬਣਾਇਆ ਹੋਇਆ ਹੈ ਆਪਣੇ ਆਫਿਸ ਦੇ ਵਿੱਚ, ਆਪਣੇ ਰੂਮ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ, ਉਹਨੂੰ ਕਹਾਂਗੇ personal area network. Number 5, NIC। NIC ਹੁੰਦਾ ਹੈ ਨੈਟਵਰਕ ਇੰਟਰਫੇਸ ਕਾਰਡ। ਇਸ ਨੂੰ ਲੈਨ ਕਾਰਡ ਵੀ ਕਿਹਾ ਜਾਂਦਾ ਹੈ। ਇਹ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੇ ਜੇਕਰ ਤੁਸੀਂ ਆਪਣੇ ਕੰਪਿਊਟਰ ਦੇ ਵਿੱਚ ਕੋਈ ਨੈਟਵਰਕ ਕੇਬਲ ਲਗਾਉਣੀ ਹੈ, ਉਹਦੇ ਲਈ ਨੈਟਵਰਕ ਇੰਟਰਫੇਸ ਕਾਰਡ ਜਾਂ ਲੈਨ ਕਾਰਡ ਵਰਤਿਆ ਜਾਂਦਾ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।